ਕੀ ਨਾਮ? ਸਾਡੇ ਵਿੱਚ ਮਿਨੋਰਟੀ ਵਿੰਗ ਦੇ ਸੈਕਟਰੀ ਵੀ ਪਹੁੰਚ, ਉਹ ਪ੍ਰਾਰਥਨਾ ਵਿੱਚ ਅਗਵਾਈ ਕਰਨਗੇ। ਇਹਨਾਂ ਸਾਰੇ ਪਤਵੰਤੇ ਸੱਜਣਾ ਦੇ ਲਈ ਪ੍ਰਭੂ ਯਿਸੂ ਮਸੀਹ ਦੀ ਬਲੇਸਿੰਗ ਨੂੰ।
ਯਾਕੂਬ ਦੇ ਖੁਦਾਵੰਦ, ਦਿਆਲੀਆਂ ਦੇ ਪਿਤਾ ਤੇ ਭਲਾਈਆਂ ਦੇ ਪਰਮੇਸ਼ਵਰ, ਸੁਲ੍ਹਾ ਦੇ ਸ਼ਹਿਜ਼ਾਦੇ, ਸ਼ਾਂਤੀ ਦੇ ਰਾਜਕੁਮਾਰ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੇਰੇ ਪਿਤਾ ਜੀ, ਤੁਹਾਡੇ ਪਵਿੱਤਰ ਚਰਨਾਂ ਦੇ ਵਿੱਚ ਮੇਰੇ ਖੁਦਾ ਤੁਹਾਡੇ ਫਜ਼ਲ ਦੇ ਦੁਆਰਾ ਮੇਰੇ ਪਿਤਾ ਪਰਮੇਸ਼ਵਰ ਨੇ ਜਿਹੜਾ ਸਮਾਂ ਆਪਣੇ ਬੱਚਿਆਂ ਨੂੰ ਇਕੱਤਰ ਹੋਣ ਦੇ ਲਈ ਮੇਰੇ ਖੁਦਾ ਇਕੱਠੇ ਹੋ ਕੇ ਮੇਰੇ ਪਿਤਾ ਪਰਮੇਸ਼ਵਰ ਜੀ, ਮੇਰੇ ਪਿਤਾ ਪਰਮੇਸ਼ਵਰ ਜੀ ਤੁਸੀਂ ਮੌਕਾ ਬਖਸ਼ਿਆ ਹੈ, ਤੁਹਾਡਾ ਧੰਨਵਾਦ ਕਰਦੇ ਹਾਂ। ਮਹਾਨ ਪਿਤਾ ਪਰਮੇਸ਼ਰ, ਜੋ ਵੀ ਮੁਕੇਰੀਆਂ ਹਲਕੇ ਦੇ ਵਿੱਚ ਮੇਰੇ ਪਿਤਾ ਪਰਮੇਸ਼ਰ ਤੁਹਾਡੇ ਦਾਸ ਲੋਕਾਂ ਨੇ ਮੇਰੇ ਪਿਤਾ ਪਰਮੇਸ਼ਰ ਸਾਰਾ ਆਯੋਜਿਤ ਕੀਤਾ ਹੈ, ਧੰਨਵਾਦ ਕਰਦਾ ਹਾਂ। ਆਪਣੇ ਦਾਸਾਂ ਦੀ ਸ਼ਕਤੀ ਜਿਹੜੀ ਹੈ ਪਿਤਾ ਪਰਮੇਸ਼ਰ ਕੰਮ ਨਾ ਕਰੇ, ਜੋ ਪ੍ਰਭੂ ਯਿਸੂ ਮਸੀਹ ਸ਼ੁਭ ਯਾਤਰਾ ਦੇ ਕਦਮ ਚੁੱਕੇ ਜਾਣ, ਪ੍ਰਭੂ ਯਿਸੂ ਮਸੀਹ ਤੇਰੇ ਨਾਮ ਚ ਮੁਬਾਰਕ ਹੋਣ। ਹਾਲੇਲੂਇਆ। ਪਿਤਾ ਪਰਮੇਸ਼ਰ, ਜਿੰਨੇ ਵੀ ਪਿਤਾ ਪਰਮੇਸ਼ਰ ਅੱਜ ਪਤਵੰਤੇ ਸੱਜਣ ਮੇਰੇ ਪਿਤਾ ਪਰਮੇਸ਼ਰ ਪ੍ਰਭੂ ਯਿਸੂ ਬੁਲਾਏ ਗਏ, ਉਹਨਾਂ ਨੇ ਨਿਯੁਕਤੀ ਨੂੰ ਪ੍ਰਭੂ ਜੀ ਕਬੂਲ ਕੀਤਾ ਹੈ, ਉਹ ਆਏ ਹਨ। ਸਭ ਦੇ ਉੱਤੇ ਤੁਹਾਡੀ ਮੈਂ ਆਸ਼ੀਸ਼।
ਔਰ ਇਸੇ ਤਰ੍ਹਾਂ ਹੀ ਮਹਿਮਾ ਹੁੰਦੀ ਹੈ। ਹੋਲੀ ਨੇਸ਼ਨ ਪਾਸਟਰ ਐਸੋਸੀਏਸ਼ਨ ਨੇ ਜੋ ਇਹ ਉਪਰਾਲਾ, ਇਹਨਾਂ ਨੂੰ ਕਦੀ ਵੀ ਯਾਦ ਕਰ ਸਕਦੇ ਹੋ। ਤਾਂ ਅਸੀਂ ਪ੍ਰਭੂ ਦਾ ਧੰਨਵਾਦ ਕਰਦੇ ਹਾਂ। ਇੰਨੀ ਛੋਟੀ ਉਮਰ ਦੇ ਵਿੱਚ ਪ੍ਰਭੂ ਨੇ ਬਹੁਤ ਵੱਡੀ ਜ਼ਿੰਮੇਵਾਰੀ ਹਨ।
ਹਾਂਜੀ ਸਰ ਜੀ, ਕੀ ਨਾਮ ਆਪਣਾ ਜੀ?
ਹਾਂ, ਮੇਰਾ ਨਾਮ ਜੋਨਸਨ ਹੈ।
ਜੋ ਅੱਜ ਸੋਭਾ ਯਾਤਰਾ ਕੱਢੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਇਹ ਬਾਰੇ?
ਇਹ ਦੇਖੋ, ਕ੍ਰਿਸਮਸ ਦਾ ਬਹੁਤ ਹੀ ਪਾਕ ਦਿਹਾੜਾ, ਜਿਹਦੇ 'ਚ ਪ੍ਰਭੂ ਯਿਸੂ ਮਸੀਹ ਨੇ ਜਨਮ ਲਿਆ ਸੀ। ਉਹਦੀ ਯਾਦਗਾਰੀ ਦੇ ਵਿੱਚ ਹਰ ਸਾਲ ਸਾਰੇ ਸ਼ਹਿਰਾਂ 'ਚ, ਪੂਰੇ ਭਾਰਤ 'ਚ, ਪੂਰੇ ਵਰਲਡ ਦੇ ਵਿੱਚ ਬੜੀ ਧੂਮ-ਧਾਮ ਨਾਲ ਕ੍ਰਿਸਮਸ ਮਨਾਇਆ ਜਾਂਦਾ ਅਤੇ ਲੋਕ ਇਹ 'ਤੇ ਸ਼ੋਭਾ ਯਾਤਰਾ ਦੇ ਤੌਰ 'ਤੇ ਆਪਣੀ ਖੁਸ਼ੀ ਦਾ ਇਜ਼ਹਾਰ ਕਰਦੇ ਆ ਔਰ ਸਾਰ ਹਰ ਸ਼ਹਿਰ ਦੇ ਵਿੱਚ, ਆਮ ਤੌਰ 'ਤੇ ਹਰ ਕਸਬੇ ਦੇ ਵਿੱਚ ਇਹ ਚਰਚ ਸ਼ੋਭਾ ਯਾਤਰਾ ਕੱਢੀਆਂ ਜਾਂਦੀਆਂ। ਇਹਦੇ ਨਾਲ ਇੱਕ ਵਧੀਆ ਸੰਦੇਸ਼ ਲੋਕਾਂ ਨੂੰ ਦਿੱਤਾ ਜਾਂਦਾ, ਪਿਆਰ ਦਾ ਸੰਦੇਸ਼, ਕਿ ਜਿੱਦਾਂ ਪ੍ਰਭੂ ਯਿਸੂ ਨੇ ਇਸ ਦੁਨੀਆ 'ਚ ਜਨਮ ਲਿਆ ਅਤੇ ਪਰਦਾ ਪਿਆਰ ਦਾ ਸੰਦੇਸ਼ ਫੈਲਾਇਆ।
ਉਹ ਸੰਦੇਸ਼ ਜਿਹੜਾ ਅਸੀਂ ਸ਼ੋਭਾ ਯਾਤਰਾ ਰਾਹੀਂ ਸਾਰੀ ਦੁਨੀਆ ਤੱਕ ਪਹੁੰਚਾਉਣਾ ਚਾਹੁੰਦੇ ਹਾਂ, ਉਹਦੇ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ। ਔਰ ਮੈਂ ਮਿਨੋਰਟੀ ਵਿੰਗ ਦਾ ਸਟੇਟ ਪ੍ਰੈਜ਼ੀਡੈਂਟ ਆਮ ਆਦਮੀ ਪਾਰਟੀ ਹੋਣ ਦੇ ਨਾਤੇ ਆਪਣੇ ਘੱਟ ਗਿਣਤੀ ਲੋਕਾਂ ਦੇ ਲਈ ਇੱਕ ਮੈਸੇਜ ਕਨਵੇ ਕਰਦਾ ਕਿ ਆਮ ਆਦਮੀ ਪਾਰਟੀ ਸਾਰੇ ਵਰਗਾਂ ਦੇ ਲਈ ਬਰਾਬਰ ਭਲੇ ਦੇ ਕੰਮ ਕਰਦੀ ਹੈ ਔਰ ਜੋ ਵਾਅਦੇ ਕੀਤੇ ਉਹ ਪੂਰੇ ਕਰਦੀ ਆ। ਉਸੇ ਤਰ੍ਹਾਂ ਮਸੀਹ ਸਮਾਜ ਨੂੰ ਵੀ ਕੋਈ ਵੀ ਮੁਸ਼ਕਲ ਪਰੇਸ਼ਾਨੀ ਆ, ਉਹਦੇ ਲਈ ਅਸੀਂ ਦਿਨ ਰਾਤ ਖੜ੍ਹੇ ਹਾਂ, ਪਾਰਟੀ ਵੱਲੋਂ ਵੀ ਖੜ੍ਹੇ ਹਾਂ, ਸਰਕਾਰ ਵੱਲੋਂ ਵੀ। ਕਿਸੇ ਨੂੰ ਕੋਈ ਲੋੜ ਆ, ਕੋਈ ਮੁਸੀਬਤ ਆ, ਪਰੇਸ਼ਾਨੀ ਆ, ਅਸੀਂ ਹਾਜ਼ਰ ਹਾਂ। ਔਰ ਮੈਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਅਤੇ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਜੈ ਮਸੀਹ।
ਮਤਲਬ ਉਹਦੇ ਬਾਰੇ ਥੋੜ੍ਹੀ ਜਾਣਕਾਰੀ।
ਘੱਟ ਗਿਣਤੀ ਲੋਕਾਂ ਦੀ ਜਿਹੜੀ ਵੀ ਡਿਮਾਂਡ ਆ, ਜਿੱਦਾਂ ਕਬਰਸਤਾਨ ਆ, ਉਹਦੇ ਬਾਰੇ ਸਰਕਾਰ ਪਹਿਲਾਂ ਨੋਟੀਫਿਕੇਸ਼ਨ ਜਾਰੀ ਹੋ ਚੁੱਕਾ ਔਰ ਜਿੱਥੇ ਜਿੱਥੇ ਨਹੀਂ ਆ ਸਾਨੂੰ ਜਾਣਕਾਰੀ ਦਿੱਤੀ ਜਾਵੇ। ਸਾਡੇ ਹਲਕਾ ਇੰਚਾਰਜ ਮੁ- ਮੁਲਤਾਨੀ ਜੀ ਸਾਡੇ ਨਾਲ ਆ।
ਇਹਨਾਂ ਦੀ ਜੋ ਸਮੱਸਿਆ ਹੈਗੀਆਂ, ਜਿੱਦਾਂ ਕਬਰਿਸਤਾਨ ਦੇ ਕੋਈ ਮੁੱਦੇ ਹੈਗੇ ਕਈ, ਹੈ ਨਾ, ਜੋ ਜੀ ਇੱਦਾਂ ਹੁੰਦੇ ਤੁਹਾਡੇ, ਉਹਨਾਂ ਬਾਰੇ ਵੀ ਪਿੱਛੋਂ।
ਔਰ ਹਾਂਜੀ, ਮੈਂ ਉਹਦੇ ਬਾਰੇ ਪਿਛਲੀ ਵਾਰੀ ਵੀ ਮੀਟਿੰਗ ਕੀਤੀ ਸੀ ਪਾਸਟਰ ਸਾਹਿਬਾਨ ਨਾਲ ਅਤੇ ਮੈਂ ਕਿਹਾ ਸੀ ਤੁਸੀਂ ਆਪਣੇ ਜਿਹੜੀਆਂ ਡਿਮਾਂਡਸ ਆ ਉਹ ਦਿਓ, ਸਾਡੇ ਮਿਨੋਰਟੀ ਕਮਿਸ਼ਨ ਦੇ ਥਰੂ ਵੀ ਦੇ ਸਕਦੇ ਆ, ਮਿਨੋਰਟੀ ਵਿੰਗ ਦੇ ਥਰੂ ਵੀ ਦੇ ਸਕਦੇ ਆ।
ਹੂੰ।
ਜਿੱਥੇ ਜਿੱਥੇ ਨਹੀਂ ਆ, ਜਿੱਥੇ ਵੀਹ ਤੋਂ ਤੀਹ ਚਾਲੀ ਪਰਸੈਂਟ ਕ੍ਰਿਸਚਨ ਆ, ਉੱਥੇ ਸਰਕਾਰ ਜਿਹੜੀ ਆ ਪਹਿਲਾਂ ਨੋਟੀਫਿਕੇਸ਼ਨ ਜਾਰੀ ਹੋਇਆ ਪਿਆ ਆਲਰੇਡੀ ਕਿ ਕਬਰਸਤਾਨ ਮੁਹੱਈਆ ਕਰਾਇਆ ਜਾਏਗਾ। ਇਹਦੇ ਲਈ ਸਾਨੂੰ ਸਾਡੇ ਹਲਕਾ ਇੰਚਾਰਜ ਅਤੇ ਡੀ ਸੀ ਸਾਹਿਬਾਨ ਨੂੰ ਵਿਸ਼ਵਾਸ 'ਚ ਲੈਣਾ ਪੈਣਾ ਨਾਲ, ਔਰ ਅਸੀਂ ਉਹਦੇ 'ਚ ਹੈਲਪ ਕਰਾਂਗੇ ਤੁਹਾਡੀ। ਜਿੱਥੇ ਕੋਈ ਜਗ੍ਹਾ ਨਹੀਂ ਲੱਭਦੀ, ਸਰਕਾਰੀ ਜਗ੍ਹਾ ਆ ਜਾਂ ਕੋਈ ਵਕਫ ਬੋਰਡ ਦੀ ਆ, ਸਾਨੂੰ ਉਹਦੇ ਪੇਪਰ ਦਿਓ, ਜਾਣਕਾਰੀ ਦਿਓ, ਅਸੀਂ ਉਹ ਅਲੋਟ ਕਰਾ ਕੇ ਦਾਂਗੇ।
ਹਾਂਜੀ ਸਰ, ਜੋ ਤੁਸੀਂ ਅੱਜ ਸੋਭਾ ਯਾਤਰਾ ਵਿੱਚ ਮੁੱਖ ਮਹਿਮਾਨ ਦੇ ਵਜੋਂ ਸ਼ਿਰਕਤ ਕੀਤੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੂਰੇ ਦੁਨੀਆ ਵਿੱਚ ਕ੍ਰਿਸਮਿਸ ਦਾ ਦਿਹਾੜਾ ਬੜੇ ਧੂਮਧਾਮ ਨਾਲ ਮਨਾਇਆ ਜਾਵੇਗਾ। ਉਸੇ ਹੀ ਲੜੀ ਤਹਿਤ ਮੁਕੇਰੀਆਂ ਵਿੱਚ ਵੀ ਬਾਕੀ ਸ਼ਹਿਰਾਂ ਵਾਂਗੂ, ਦੁਨੀਆ ਦੇ ਪੂਰੇ ਸ਼ਹਿਰਾਂ ਪਿੰਡਾਂ ਵਾਂਗੂ ਅੱਜ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਸਾਡੇ ਆਮ ਆਦਮੀ ਪਾਰਟੀ ਦੇ ਮਿਨੋਰਟੀ ਵਿੰਗ ਦੇ ਸਟੇਟ ਪ੍ਰੈਜ਼ੀਡੈਂਟ ਜਾਰਜ ਸੋਨੀ ਜੀ ਸਪੈਸ਼ਲ ਤੌਰ 'ਤੇ ਆਏ ਹੋਏ ਨੇ। ਸਾਡੇ ਡਿਸਟ੍ਰਿਕਟ ਦੇ ਮਿਨੋਰਟੀ ਵਿੰਗ ਦੇ ਪ੍ਰਧਾਨ ਜੌਨਸਨ ਮਸੀਹ ਵੀ ਇੱਥੇ ਪ੍ਰੈਜ਼ੈਂਟ ਨੇ। ਅਸੀਂ ਸਾਰੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਮੁਕੇਰੀਆਂ ਦੇ ਇਸ ਸ਼ੋਭਾ ਯਾਤਰਾ ਵਿੱਚ ਅੱਜ ਹਾਜ਼ਰੀ ਭਰ ਰਹੇ ਹਾਂ ਔਰ ਮੈਂ ਆਪਣੇ ਵੱਲੋਂ, ਆਮ ਆਦਮੀ ਪਾਰਟੀ ਦੀ ਮੁਕੇਰੀਆਂ ਸਮੁੱਚੀ ਟੀਮ ਵੱਲੋਂ ਪੂਰੇ ਵਿਸ਼ਵ ਵਿੱਚ ਵਸਦੇ ਸਾਰੇ ਨਾਗਰਿਕਾਂ ਨੂੰ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ, ਕ੍ਰਿਸਮਿਸ ਦੇ ਵੱਡੇ ਦਿਨ ਦੀਆਂ ਮੁਬਾਰਕਬਾਦ ਦਿੰਦਾ। ਪਰਮਾਤਮਾ ਕਰੇ, ਸ਼੍ਰੀ ਯਿਸੂ ਮਸੀਹ ਜੀ ਕਰਨ ਕਿ ਅਸੀਂ ਸਾਰੇ ਰਲ ਮਿਲ ਕੇ ਭਾਈਚਾਰਕ ਸਾਂਝ ਬਣਾ ਕੇ ਇਸ ਦੁਨੀਆ 'ਤੇ ਸ਼ਾਂਤੀਪੂਰਵਕ ਮਾਹੌਲ ਵਿੱਚ ਵਧੀਆ ਜੀਵਨ ਬਸਰ ਕਰੀਏ।
ਜੈ ਹਿੰਦ, ਜੈ ਭਾਰਤ। ਮੈਂ ਤੁਹਾਡਾ ਆਪਣਾ ਆਕਾਸ਼, ਚੇਅਰਮੈਨ ਐਨ ਜੀ ਓ ਅਤੇ ਮ- state board minority Punjab Aam Aadmi party ਤੋਂ। ਮੈਂ ਸਾਰੇ ਸਾਰਿਆਂ ਨੂੰ ਹੀ ਵਧਾਈ ਦੇਣਾ ਚਾਹੁੰਦਾ ਹਾਂ ਕ੍ਰਿਸਮਸ ਦੇ ਦਿਹਾੜੇ ਦੀ ਅਤੇ ਆਉਣ ਵਾਲੇ ਨਵੇਂ ਸਾਲ ਦੀ। ਅਤੇ ਜੋ ਅੱਜ ਮੁਕੇਰੀਆਂ ਵਿਖੇ ਸੋਲਾਂ ਤਰੀਕ ਦੀ ਰੈਲੀ, ਜੋ ਸਾਡੇ ਪਾਸਟਰ ਐਸੋਸੀਏਸ਼ਨ ਮੁਕੇਰੀਆਂ ਵੱਲੋਂ ਮੁਕੇਰੀਆਂ ਨੂੰ ਵੀ ਬਹੁਤ ਹੀ ਅੱਜ ਦੀ ਤਰੀਕ 'ਚ ਜੋ ਵਿਸ਼ਾਲ ਰੈਲੀ ਕੱਢ ਕੇ ਸਾਡੇ ਕ੍ਰਿਸਚਨ ਭਾਈਚਾਰੇ ਲਈ ਬਹੁਤ ਹੀ ਮਾਣ ਦੀ ਗੱਲ ਹੈ ਅਤੇ ਸਾਰੇ ਹੀ ਕ੍ਰਿਸਚਨ ਭਾਈਚਾਰੇ ਨੂੰ ਮੈਂ ਇੱਕ ਵਧਾਈ ਦੇਣਾ ਚਾਹੁੰਦਾ ਹਾਂ ਅਤੇ ਇੱਕ ਅਪੀਲ ਕਰਨਾ ਚਾਹੁੰਦਾ, ਅਸੀਂ ਸਾਰੇ ਹੀ ਰਲ ਮਿਲ ਕੇ ਇਸ ਦਿਹਾੜੇ ਨੂੰ ਬਹੁਤ ਹੀ ਖੁਸ਼ਹਾਲ ਤਰੀਕੇ ਨਾਲ ਮਨਾਈਏ ਅਤੇ ਨਵੇਂ ਸਾਲ ਦੇ ਲਈ ਵੀ ਮੈਂ ਸਾਰਿਆਂ ਨੂੰ ਹੀ ਵਧਾਈ ਦਿੰਦਾ ਹਾਂ। ਜੈ ਹਿੰਦ, ਜੈ ਭਾਰਤ।
ਹਾਲੇਲੂਇਆ। बोलो यीशु मसीह के नाम की, यीशु मसीह के नाम की। ਹਾਲੇਲੂਇਆ, ਹਾਲੇਲੂਇਆ। ਆਹ ਦੇਖੋ ਨਾਮ ਪਾਸਟਰ ਦੇ। ਉਸ ਤੋਂ ਬਾਅਦ ਬੱਸ ਸਟੈਂਡ, ਬੱਸ ਸਟੈਂਡ ਤੋਂ ਭੰਗਾਲਾ ਚੌਂਕੀ, ਭੰਗਾਲਾ ਚੌਂਕੀ ਤੋਂ ਵਿੱਚ ਨੂੰ।